ਯਾਦ ਉਹ ਐ ਕਿਵੇਂ ਅੱਜ ਤੂੰ ਟਾਈਮ ਨਾਲ ਹੀ ਆ ਗਈ ਆ?
ਹਾਂ।
ਕੰਮ ਨਿਬੇੜਿਆ ਹੀ ਸਾਰਾ ਹੈਂ?
ਹੋਰ।
ਸਬਜ਼ੀ ਬਣਾ ਆਂਦੀ?
ਨਾ, ਬਣਾਉਣੀ ਆ।
ਬਣਾਉਣੀ ਹੈ ਤੇ ਫਿਰ ਤੂੰ ਆ ਗਈ ਤੇ ਘਰ ਰੋਟੀ ਪਾਣੀ ਨਹੀਂ ਪਕਾਉਣਾ? ਸਬਜ਼ੀ ਸੁਬਜ਼ੀ ਧਰ ਜਾ ਕੇ ਹੈਂ।
ਮੈਂ ਤਾਂ ਨੀ ਧਰੀ ਧਰੀ ਜਾਂਦੀ।
ਕਿਉਂ?
ਮੰਮੀ ਨੇ ਅੱਜ ਮੈਨੂੰ ਕੁੱਟਿਆ, ਕਹਿੰਦੀ ਕੰਮ ਕਰ, ਕੰਮ ਕਰ। ਮੈਂ ਸਾਰਾ ਦਿਨ ਕੰਮ ਕਰੀ ਜਾਂਦੀ ਰਹਿੰਦੀ ਹਾਂ ਕਿ ਸਕੂਲੇ ਵੀ ਮੈਂ ਜਾਂਦੀ ਹੈਗੀ।
ਅੱਛਾ।
ਸਕੂਲ ਦਾ ਵੀ ਇਹ ਮੈਂ ਕੰਮ ਕਰਨਾ ਹੁੰਦਾ ਕਿ ਮੇਰੇ ਹੱਥ ਪੈਰ ਦੁਖਣ ਲੱਗ ਜਾਂਦੇ ਆ।
ਨਹੀਂ ਤੇ ਕੁੱਟਿਆ ਕਾਹਤੋਂ ਤੈਨੂੰ? ਕੰਮ ਕਰ ਕਹਿੰਦੀ?
ਹਾਂ।
ਤੇ ਕੰਮ ਕਰੇਂਗੀ ਤੇ ਫਿਰ ਸਿੱਖੇਂਗੀ ਵੀ।
ਤੇ ਹੁਣ ਸਾਰਾ ਕੰਮ ਆਉਂਦਾ ਹੀ ਆਗਾ, ਕਰ ਲਿਆ ਕਰਾਂ, ਕੋਈ ਨਹੀਂ। ਤੇ ਬਹੁਤ ਟਾਈਮ ਪਿਆ ਗਾ ਹੁਣ ਕੰਮ ਕਰਨ ਲਈ।
ਆਉਂਦਾ ਤੇ ਥੋੜਾ ਪਤਾ ਕੀ ਆ, ਚੱਲ ਸਬਜ਼ੀ ਫਿਰ ਕੀ ਧਰਨ ਲੱਗੇ ਜੀ?
ਹੂੰ।
ਸਬਜ਼ੀ ਕਾਹਦੀ ਧਰੋਗੇ ਅੱਜ?
ਅੱਜ ਅਸੀਂ ਬਣਾਵਾਂਗੇ ਮਟਰ ਪਨੀਰ।
ਕੌਣ ਬਣਾਊਗਾ?
ਮੈਂ ਹੀ ਬਣਾਉਂਗੀ, ਹੋਰ ਕੌਣ ਬਣਾਊਗਾ?
ਨਹੀਂ ਤੇ ਤੈਨੂੰ ਗੱਪ ਕਿਹਨੇ ਮਾਰਨ ਦਾ ਕਿਹਾ ਵੀ ਮਟਰ ਪਨੀਰ ਬਣਾਵਾਂਗੇ ਅੱਜ ਅਸੀਂ?
ਕਿਆ?
ਮਟਰ ਤੁਹਾਡੇ ਘਰੇ ਪ੍ਰਾਹੁਣੇ ਆਏ ਆ?
ਬਣਾ ਨਹੀਂ ਸਕਦੇ ਅਸੀਂ? ਅਸੀਂ ਉਹੀ ਖਾਂਦੇ ਰਹਿੰਦੇ ਆ। ਅਸੀਂ ਅਮੀਰ ਆ।
ਆਹ ਖਾਂਦੇ ਨਾ ਰਹਿੰਦੇ ਆ। ਕੀ ਆ ਤੁਸੀਂ?
ਅਮੀਰ।
ਹੂੰ।
ਤਾਂਹੀਓ ਖਾਂਦੇ ਪਨੀਰ।
ਤਾਈਓ ਤਾਂ ਅਸੀਂ ਖਾਂਦੇ ਆ ਪਨੀਰ। ਜੇ ਅਸੀਂ ਅਮੀਰ ਤੇ ਤਾਂ ਹੀ ਖਾਂਦੇ ਆ।
ਤੁਸੀਂ ਕੀ ਬਣਾਇਆ? ਅਚਾਰ ਨਾਲ ਰੋਟੀ ਖਾਓਗੇ ਅੱਜ? ਹੈਂ? ਚਟਨੀ ਨਾਲ? ਚਟਨੀ ਨਾਲ ਖਾਓਗੇ ਨਾ? ਹੋਰ ਮਟਰ ਪਨੀਰ ਦੀ ਸਬਜ਼ੀ ਨਾਲ? ਹੈਂ? ਉਹ ਭੈਣ ਝੂਠ ਮੈਂ ਮਾਰਦੀ ਆ ਕੁੜੀ। ਤੁਸੀਂ ਨਹੀਂ ਅੱਜ, ਤੁਸੀਂ ਤਾਂ ਮੈਨੂੰ ਲੱਗਦਾ ਰੁੱਖੀਆਂ ਰੋਟੀਆਂ ਖਵਾਊਗੀ ਤੇਰੀ ਮੰਮੀ ਤੁਹਾਨੂੰ, ਲੂਣ ਲਾ ਕੇ ਰੋਟੀ ਖਵਾਊਗੀ ਅੱਜ, ਹਨਾ?
ਐਨੇ ਹੈ ਨਹੀਂ ਅਸੀਂ।
ਹੂੰ।
ਤੁਹਾਡੇ ਵਾਂਗੂ ਆਪਦੇ ਵਰਗੇ ਨਹੀਂ ਸਾਰੇ ਸਮਝੀ ਦੇ ਹੁੰਦੇਗੇ।
ਤੇ ਅਸੀਂ ਲੂਣ ਭੁੱਕ ਕੇ ਰੋਟੀ ਖਾਂਦੇ ਆ? ਹੈਂ?
ਸਾਰਾ ਦਿਨ ਤਾਂ ਚਟਨੀ ਬਣਾਈ ਰੱਖਦੇ ਹੋਗੇ, ਸੁਬਾਹ ਸ਼ਾਮ ਦੁਪਹਿਰੇ।
ਚਟਣਾ ਨਾ ਬਣਾਈ।
ਉਹ ਖੜੀ ਤੁਹਾਡੇ ਲਸਣ, ਉਹ ਖੜਾ ਪੁਦੀਨਾ।
ਤੇ ਉਹ ਕਦੇ ਕਦਾਈ ਬਣਾਈ ਦੀ ਚਟਨੀ ਕਿ ਰੋਜ਼ ਚਟਨੀ ਕੌਣ ਖਾਂਦਾ ਹੁੰਦਾ?
ਸਾਰਾ ਦਿਨ ਤਾਂ
ਤੁਹਾਡੇ ਵਾਂਗੂ ਥੋੜਾ।
ਤੁਸੀਂ ਖਾਂਦੇ ਹੋ।
ਤੁਸੀਂ ਕਰਦੇ।
ਅਸੀਂ ਤਾਂ ਮਟਰ ਪਨੀਰ ਬਣਾਉਂਦੇ ਆ, ਕਦੇ ਦਾਲ, ਕਦੇ ਰਾਇਤਾ।
ਹੂੰ।